ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਜਿਹੜੀ ਕਾਰਵਾਈ ਦੀ ਸ਼ੁਰੂਆਤ ਕੀਤੀ ਗਈ ਹੈ ਜਿਹਦੀ ਲੜੀ ਦੇ ਵਿੱਚ ਕਪੂਥਲਾ ਪੁਲਿਸ ਨੇ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਇਹਦੇ ਵਿੱਚ 35 2025 ਨੂੰ ਹੋਈ ਰਿਹਾਨਾ ਜਟਾ ਪਿੰਡ ਥਾਣਾ ਦਾਬਲਪਿੰਡੀ ਦੇ ਵਿੱਚ HDFC ਬੈਂਕ ਦੇ ਵਿੱਚ ਡਕੈਤੀ ਜਿਹੜੀ ਹੋਈ ਸੀ ਉਹਦੇ ਵਿੱਚ ਅਸੀਂ ਇੱਕ ਦੋਸ਼ੀ ਇਮੀਡੀਟਲੀ ਅਰੈਸਟ ਕਰ ਲਿਆ ਸੀਗਾ ਜਿਹਦਾ ਨਾਂ ਗੁਰਵਿੰਦਰ ਸਿੰਘ ਸੀਗਾ ਉਹਦੀ ਲੜੀ ਦੇ ਵਿੱਚ ਤਫ਼ਤੀਸ਼ ਨੂੰ ਅੱਗੇ ਵਧਾਉਂਦੇ ਹੋਏ ਸਾਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਦੋ ਹੋਰ ਮੁੱਖ ਦੋਸ਼ੀ ਨਵਜੋਤ ਸਿੰਘ ਅਤੇ ਜ਼ਰਾਵਰ ਸਿੰਘ ਸੋਢੀ ਦੋਵਾਂ ਨੂੰ ਕਪੂਥਲਾ ਪੁਲਿਸ ਨੇ ਮਥੁਰਾ ਸ਼ਹਿਰ ਦੇ ਜਿਹੜਾ ਉੱਤਰ ਪ੍ਰਦੇਸ਼ ਦੇ ਵਿੱਚ ਹੈ ਉੱਥੋਂ ਉਹਨਾਂ ਨੂੰ ਅਰੈਸਟ ਕੀਤਾ ਹੈ ਦੋਵਾਂ ਨੂੰ ਇਹਨਾਂ ਕੋਲੋਂ ਇੱਕ ਇਨੋਵਾ ਕ੍ਰਿਸਟਾ ਗੱਡੀ ਰਿਕਵਰ ਹੋਈ ਹੈ ਤੇ ਤਕਰੀਬਨ 2 ਲੱਖ ਰੁਪਏ ਮੌਕੇ ਤੋਂ ਰਿਕਵਰ ਹੋਈ ਸੀ ਵਾਪਸ ਲਿਆ ਕੇ ਇਹਨਾਂ ਦੀ ਜਿਹੜੀ ਜਰੋ ਸਖਤੀ ਨਾਲ ਪੁਸ਼ਕਿਸ਼ ਕੀਤੀ ਗਈ ਉਹਦੀ ਲੜੀ ਦੇ ਵਿੱਚ ਇਹਨਾਂ ਤੋਂ ਕਾਫੀ ਜਿਹੜਾ ਹੋਰ ਡਕੈਤੀ ਦਾ ਪੈਸਾ ਸੀ ਉਹ ਵੀ ਰਿਕਵਰ ਹੋਇਆ ਅਤੇ ਇੱਕ ਨਜਾਇਜ਼ ਪਿਸਤੌਲ ਵੀ ਜਿਹੜਾ ਰਿਕਵਰ ਕੀਤਾ ਗਿਆ ਹੁਣ ਤੱਕ ਜਿਹੜੀ ਤਫਤੀਸ਼ ਦੌਰਾਨ ਦੋ ਨਜਾਇਜ਼ ਪਿਸਤੌਲ तकरीबन 28.67 ਲੱਖ ਰੁਪਏ ਜਿਹੜਾ ਪੈਸਾ ਜਿਹੜਾ ਡਕੈਤੀਚਾਰਾਂ ਨੇ ਲੁੱਟ ਕੀਤਾ ਸੀ ਜਿਹੜੀ ਚਿੱਟੇ ਰੰਗ ਦੀ ਵਰਲਾ ਗੱਡੀ ਜਿਹੜੀ ਵਾਰਦਾਤ ਦੇ ਵਿੱਚ ਵਰਤੀ ਗਈ ਸੀ ਅਤੇ ਇੱਕ ਨਵੀਂ ਟੋਇਟਾ ਇਨੋਵਾ ਕ੍ਰਿਸਟਾ ਗੱਡੀ ਜਿਹੜਾ ਨੇ ਇਹਨਾਂ ਨੇ ਖਰੀਦੀ ਸੀ ਤਾਂ ਜਿਹਦੀ ਕਿਸ਼ਤਾਂ ਵੀ ਇਹਨਾਂ ਨੇ ਇਸ ਪੈਸੇ ਨਾਲ ਲਈਆਂ ਇਹ ਸਾਰੇ ਹੁਣ ਅਸੀਂ ਰਿਕਵਰ ਕਰ ਲਿਆ ਹੈਗਾ ਹੈ ਜਿਹੜਾ ਫਾਰਵਰਡ ਤੇ ਬੈਕਵਰਡ ਲਿੰਕੇजेस ਹੈਗੇ ਆ ਜਿਹੜੇ ਪਿਸਤੌਲ ਕਿੱਥੋਂ ਆਏ ਨੇ ਹੋਰ ਇਹਨਾਂ ਦੀ ਜਿਹੜੀ ਲਿੰਕੇजेस ਹੈ ਉਹਨਾਂ ਤੇ ਅਜੇ ਕੰਮ ਕੀਤਾ ਜਾ ਰਿਹਾ ਸਰ ਇਹ ਮੈਪ ਕਿਸ ਤਰ੍ਹਾਂ ਬਣਿਆ ਇੱਥੋਂ ਇਹ ਯੂਪੀ ਤੱਕ ਕਿਸ ਤਰ੍ਹਾਂ ਗਿਆ ਕਦੋਂ ਕਦੋਂ ਕਿਹੜੀ ਕਿਹੜੀ ਪੁਆਇੰਟਸ ਤੇ ਇਹਨਾਂ ਨੇ ਇਨਵੈਸਟੀਗੇਸ਼ਨ ਉੱਪਰ ਬਾਵਤ ਕੀਤਾ ਮਿਸਲੀਡ ਕੀਤਾ ਔਰ ਉਸ ਤੋਂ ਬਾਅਦ ਫਿਰ ਤੁਸੀਂ ਪਹੁੰਚੇ ਹੋ ਤਾਂ ਕਿਸ ਤਰ੍ਹਾਂ ਇਹ ਸਾਰਾ ਆਪਰੇਸ਼ਨ ਸਕਸੈਸ ਹੋ ਸਕੇ ਨਹੀਂ ਬਿਲਕੁਲ ਆ ਸਾਡੇ ਵੱਲੋਂ ਜਿਹੜੀ ਸਪੈਸ਼ਲਾਈਜ਼ਡ ਟੀਮ ਐਸਪੀਡੀ ਸਾਹਿਬ ਡੀਐਸਪੀਡੀ ਸਾਹਿਬ ਇਨਚਾਰਜ ਸੀ ਇਹ ਡੀਐਸਪੀ ਫਗਵਾੜਾ ਵੱਲੋਂ ਬਣਾਈਆਂ ਗਈਆਂ ਸੀ ਜੋ ਬਹੁਤ ਹੀ ਮਤਲਬ ਮੁਸਤੈਦੀ ਨਾਲ ਕੰਮ ਕਰਦੇ ਹੋਏ ਫਾਰਵਰਡ ਦੇ ਬੈਕਵਰਡ ਲਿੰਕੇਜਸ ਨਾਲ ਬਰੀ ਢੰਗਾਈ ਨਾਲ ਜਿਹੜੀ ਹਿਊਮਨ ਇੰਟੈਲੀਜੈਂਸ ਵੀ ਟੈਕਨੀਕਲ ਐਵੀਡੈਂਸ ਦੇ ਆਧਾਰ ਤੇ ਇਹਨਾਂ ਨੂੰ ਅਸੀਂ ਤਕਰੀਬਨ 150 ਤੋਂ 200 ਕਿਲੋਮੀਟਰ ਤੱਕ ਲਗਾਤਾਰ ਟਰੈਕ ਕੀਤਾ ਉਹਦੇ ਬਾਅਦ ਹੀ ਜਿਹੜਾ ਮੇਨ ਮੁੱਖ ਦੋਸ਼ੀ ਅਰੈਸਟ ਹੋਇਆ ਸੀ ਅਤੇ ਉਹਦੀ ਲੜੀ ਦੇ ਵਿੱਚ ਹੀ ਫਾਰਵਰਡ ਸਾਨੂੰ ਜਿਹੜਾ ਪਤਾ ਲੱਗਿਆ ਕਿ ਇਹ ਵੱਖ-ਵੱਖ ਥਾਵਾਂ 'ਚ ਇਨਕਲੂਡਿੰਗ ਮਹਾਰਾਸ਼ਟra ਜਿਹੜਾ ਰਾਜਸਥਾਨ ਸਾਈਡ ਦੀ ਹਰਿਆਣਾ ਸਾਈਡ ਸਾਰੇ ਪਾਸੇ ਘੁੰਮ ਕੇ ਵਾਪਸੀ ਤੇ ਇਹ ਉੱਤਰ ਪ੍ਰਦੇਸ਼ ਦੇ ਮਥੁਰਾ ਆ ਕੇ ਰੁਕੇ ਸੀ ਤੇ ਸਾਡੀ ਟੀਮਾਂ ਆਲਰੇਡੀ ਇਹਨਾਂ ਤੇ ਪਿੱਛੇ ਲੱਗੀ ਜਿਹੜੀ ਲੱਗੀਆਂ ਹੋਈਆਂ ਸੀ ਤੇ ਸਾਨੂੰ ਉਦੋਂ ਕਾਮਯਾਬੀ ਮਿਲੀ ਜਦੋਂ ਜਿਹੜਾ ਮਥੁਰਾ ਦੇ ਵਿੱਚੋਂ ਇਹਨਾਂ ਨੂੰ ਅਸੀਂ ਅਰੈਸਟ ਕੀਤਾ ਅ ਸਰ ਟੋਟਲ ਅਮਾਉਂਟ ਕਿੰਨੀ ਸੀ ਰੋਬਰੀ ਦੀ ਕਿੰਨੀ ਰਿਕਵਰ ਹੋ ਗਈ ਔਰ ਜਿਹੜਾ ਬਾਕੀ ਹਿੱਸਾ ਨਹੀਂ ਰਿਕਵਰ ਹੋਇਆ ਉਹ ਇਹਨਾਂ ਨੇ ਕਿੱਥੇ ਖਰਚ ਕੀਤਾ ਬਿਲਕੁਲ ਜੋ ਸਾਨੂੰ ਐਚਟੀਐਫਸੀ ਬੈਂਕ ਤੋਂ ਪਤਾ ਲੱਗਿਆ ਤਕਰੀਬਨ 38 ਲੱਖ 40 ਹਜ਼ਾਰ ਰੁਪਏ ਦੀ ਜਿਹੜੀ ਡਕੈਤੀ ਹੋਈ ਸੀ ਉਹਦੇ ਵਿੱਚੋਂ ਅਸੀਂ 28 ਲੱਖ 67000 ਰੁਪਏ ਜਿਹੜਾ ਰਿਕਵਰ ਕਰਨ ਚ ਕਾਮਯਾਬ ਹੋਇਆ ਜਿਹੜੇ ਬਾਕੀ ਪੈਸੇ ਤੇ ਜਦੋਂ ਪੁੱਛਕਿਸ਼ ਕੀਤੀ ਗਈ ਤੇ ਇਹਨਾਂ ਵੱਲੋਂ ਬੜਾ ਹੀ ਇੱਕ ਲੈਬਿਸ਼ ਲਾਈਫਸਟਾਈਲ ਜਿਹੜਾ ਇਹਨਾਂ ਨੇ ਜੀਂਦੇ ਸੀਗੇ ਇਹਨਾਂ ਦੇ ਉੱਤੇ ਕਰਜ਼ੇ ਵੀ ਸੀਗੇ ਜੋ ਇਹਨਾਂ ਨੇ ਇਸ ਪੈਸੇ ਨਾਲ ਲਾਏ ਹੈਗੇ ਆ ਨਵੀ ਇਨੋਵਾ ਕ੍ਰਿਸਟਾ ਗੱਡੀ ਸੀ ਉਹਦੀ ਵੀ ਇਹਨਾਂ ਨੇ ਕਿਸ਼ਤਾ ਲਾਈਆਂ ਇਹਨਾਂ ਨੇ ਜਿਵੇਂ ਇੱਕ ਨਵਾਂ ਆਈਫੋਨ ਖਰੀਦਿਆ ਤੇ ਐਦਾਂ ਦੇ ਇਹਨਾਂ ਨੇ ਕਾਫੀ ਜਿਹੜੇ ਖਰਚੇ ਕੀਤੇ ਹੈ ਜਿਹਦੇ ਉੱਤੇ ਜਿਹੜੇ ਬਾਕੀ ਪੈਸੇ ਜਿਹੜੇ ਇਹਨਾਂ ਨੇ ਖਰਚ ਕੀਤੇ ਸਰ ਆਤੀ ਸਵਾਲ ਕੀ ਇਹ ਤਿੰਨੋਂ ਦੋਸਤ ਹਨ ਜਾਂ ਪਹਿਲਾਂ ਵੀ ਇਦਾਂ ਦੀਆਂ ਵਾਰਦਾਤਾਂ 'ਚ ਇਕੱਠੇ ਹੁੰਦੇ ਰਹੇ ਕ੍ਰਿਮਿਨਲ ਬੈਕਗ੍ਰਾਉਂਡ ਤੋਂ ਸੀ ਔਰ ਇਹ ਕੀ ਇਹਨਾਂ ਨੇ ਪਹਿਲੀ ਵਾਰਦਾਤ ਇਕੱਠੇ ਪਲਾਨ ਕੀਤੀ ਸੀ ਇਹਨਾਂ ਵਿੱਚੋਂ ਜਿਹੜਾ ਇੱਕ ਦੋਸ਼ੀ ਜ਼ਰਾਵਰ ਸਿੰਘ ਸੁੱਟੀ ਹੈਗਾ ਉਹਦੇ ਉੱਤੇ ਤਕਰੀਬਨ 4 ਮੁਕਦਮੇ ਪਹਿਲਾਂ ਹੀ ਦਰਜ ਹਨ ਬਾਕੀ ਦੋ ਦੋਸ਼ੀਆਂ ਤੇ ਅਜੇ ਤੱਕ ਕੋਈ ਮੁਕਦਮਾ ਨਹੀਂ ਸੀਗਾ ਤੇ ਜਿਹੜਾ ਨਵਜੋਤ ਸਿੰਘ ਤੇ ਗੁਰਮਿੰਦਰ ਸਿੰਘ ਹੈ ਉਹ ਪਿੰਡ ਕਾਲਵਾ ਤੇ ਹੀ ਰਹਿਣ ਵਾਲੇ ਹੈਗੇ ਆ ਇੱਕ ਦੂਜੇ ਨੂੰ ਜਾਣਦੇ ਸੀਗੇ ਗੁਰਮਿੰਦਰ ਸਿੰਘ ਤੇ ਕਾਫੀ 4-5 ਲੱਖ ਰੁਪਏ ਦਾ ਜਿਹੜਾ ਕਰਜ਼ਾ ਸੀਗਾ ਕਿ ਉਹ ਕਰਜ਼ੇ ਨੂੰ ਤੁਰੰਤ ਹੀ ਜਿਹੜਾ ਲਾਉਣਾ ਚਾਹੁੰਦਾ ਸੀ ਤਾਂ ਉਹਨੇ ਜਿਹੜਾ ਰਹਿਾਨਾ ਜੱਟਾ ਬੈਂਕ ਦੇ ਵਿੱਚ ਜਿੱਥੇ ਉਹ ਕੰਮ ਕਰਨਾ ਜਾਂਦਾ ਰਹਿੰਦਾ ਸੀਗਾ ਉਹਦੀ ਉਹਨੇ ਦੇਖਿਆ ਕਿ ਇਸ ਬੈਂਕ ਦੇ ਉੱਤੇ ਜਿਹੜਾ ਇਹ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਜਾ ਸਕਦਾ ਹੈ ਤੇ ਨਵਜੋਤ ਅਤੇ ਜ਼ੁਰਾਵਨ ਨਾਲ ਕੰਟੈਕਟ ਕਰਕੇ ਤਿੰਨਾਂ ਨੇ ਇੱਕ ਹਮਸਲਾ ਓਕੇ ਜਿਹੜਾ ਬੈਂਕ ਦੇ ਵਿੱਚ ਲਗਾਤੀ ਮਾਰੀ ਸਰੀ ਜਦੋਂ ਤੇ ਕੰਮ ਕਰਨ ਜਾਂਦਾ ਸੀ ਕੀ ਉੱਥੇ ਰਹਿਾਨਾ ਜਾਣਾ ਸੀ ਕੀ ਕਾਰਨ ਕੀ ਸੀ ਜਿਹੜਾ ਗੁਰਵਿੰਦਰ ਸਿੰਘ ਹੈ ਉਹ ਇੱਕ ਪ੍ਰਾਈਵੇਟ ਫੀਡ ਕੰਪਨੀ ਦੇ ਵਿੱਚ ਕੰਮ ਕਰਦਾ ਸੀ ਤੇ ਉਹਦੀ ਲੜੀ ਦੇ ਵਿੱਚੋਂ ਜਿਹੜਾ ਰਿਹਾਨਾ ਜੱਟਾ ਪਿੰਡ ਵਿੱਚ ਲਗਾਤਾਰ ਜਾਂਦਾ ਰਹਿੰਦਾ ਸੀ ਸਰ ਵੈਕਮ ਦਾ ਬੋਲ ਰਿਹਾ ਕਿ ਦੇਸੀ ਪਿਸਤੌਲ ਹੈਗੇ ਜੀ 32 ਬੋਰ ਦੇ ਤੇ ਇਹਦੇ ਤੇ ਹੁਣੇ ਤਫਤੀਸ਼ ਚੱਲ ਰਹੀ ਹੈ ਅਸੀਂ ਆਇਡੈਂਟੀਫਾਈ ਕਰ ਲਏ ਹੈਗੇ ਕਿ ਪਿਸਤੌਲ ਕਿੱਥੋਂ ਆਇਆ ਉਹਨਾਂ ਦੇ ਪਿੱਛੇ ਵੀ ਸਾਡੀ ਟੀਮਾਂ ਲੱਗੀਆਂ ਹੋਣਗੀਆਂ ਗੱਲ ਮਲਾਈਮ ਵੀ ਵਿੱਚ ਸ਼ਾਮਿਲ ਹੈ ਤਾਂ ਉਹਦੇ ਬਾਰੇ ਇਹ ਤਫਤੀਸ਼ ਚੱਲ ਰਹੀ ਹੈ ਹਜੇ ਤੱਕ ਇੰਦਾ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ ਮੈਨਰ ਦੀ ਵੀ ਰਹਿੰਦੇ ਅੰਰੀਲੀ ਬਹੁਤ ਵੱਡੀ ਸਾਹਮਣੇ ਆਈ ਹੈ ਇਸ ਲਾਗ ਰਹੀ ਗਈ ਹੈ ਸਮਾਂ ਇਹਦੇ ਸਬੰਧੀ ਅਸੀਂ ਜਿਹੜੇ ਵਕਫਾ ਬੈਂਕ ਮੈਨੇਜਰਸ ਆ ਉਹਨਾਂ ਨਾਲ ਮੀਟਿੰਗ ਕਰਾਂਗੇ ਜੇ ਕੋਈ ਤੁਰੰਤੀਆਂ ਹੈਗੀਆਂ ਉਹਨਾਂ ਨੂੰ ਵੀ ਅਸੀਂ ਹੱਲ ਕਰਾਂਗੇ ਕਿ ਉਹਨੇ ਜਿਹੜੀ ਸ਼ਹਿਰ ਚੋਂ ਗਈ ਸੀ ਨੋਵਾ ਕਲੀ ਕਿਥੋਂ ਨਹੀਂ ਦੇ ਸ਼ਹਿਰ ਵਿੱਚ ਨੋਵਾ ਗੱਡੀ ਕਪੂਰਥਲਾ ਦੀ ਹੀ ਦਸੀ ਜਾ ਰਹੀ ਹੈ ਕਿੰਨੇ ਬੈਂਚਮੈਨੀਆਂ ਦੇ ਪੈਰ ਦੇ ਵਿੱਚ ਸਾਇਰਨ ਦੇ ਸੁੱਟ ਸੀ ਤੇ ਉਹਨਾਂ ਨੇ ਮੈਨੇਜਰ ਨੂੰ ਭਜਾਏ ਨਹੀਂ ਆ ਇਹ ਇਹਨਾਂ ਦਾ ਕਲਾਕ ਕੀ ਕਰ ਰਹੀ ਹੋਊ ਜਿਹੜੀ ਪੁਲਿਸ ਨੂੰ ਇਹਨਾਂ ਨੇ ਇੰਨੀ ਉਲਝਣ ਚ ਪਾਇਆ ਵਾ ਤੇ ਬਿਲਕੁਲ ਹੀ ਪੜੇ ਡੋਂਗੇ ਸਵਾਲ ਹੈਗੇ ਆ ਇਹ ਤਾਂ ਇਹਨਾਂ ਦਾ ਅਸੀਂ ਬੈਠ ਕੇ ਹੀ ਹੱਲ ਕਟਾਂਗੇ ਕਿ ਜੋ ਗਲਤੀਆਂ ਜੇ ਹੋਈਆਂ ਤੇ ਉਹਨਾਂ ਨੂੰ ਪਹਿਲਾਂ ਸਮਝ ਕੇ ਤੇ ਜੋ ਲੋੜਿੰਦੀ ਕਾਰਵਾਈ ਹੈ ਉਹ ਕੀਤੀ ਜਾਊਗੀ ਠੀਕ ਹੈ ਥੈਂਕ ਯੂ ਥੈਂਕ ਯੂ ਥੈਂਕ ਯੂ